ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ ਜੀ, ਕੀ ਹਾਲ ਹੈ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਸਵਾਗਤ ਹੈ ਤੁਹਾਡਾ ਆਪਣੇ YouTube channel Dandiwal ਚੁਰਾਨਵੇਂ ਚੁਤਾਲੀ ਤੇ। ਹਾਂਜੀ, ਆਪਾਂ ਲੱਗੇ ਹਾਂ ਜੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਤੋਂ ਕਰਨ ਤੋਂ ਪਹਿਲਾਂ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ। ਤੇ ਇੱਥੇ ਬਣਾ ਰਹੇ ਹਾਂ ਜੀ ਆਪਾਂ ਦੁਬਾਰੇ ਵਾਲੀ ਚਾਹ। ਚਾਹ ਧਰੀ ਹੋਈ ਹੈ ਬਣਨੀ। ਟਾਈਮ ਜਿਹੜਾ ਸਵਾ ਕੁ ਸੱਤ ਦਾ ਹੋ ਗਿਆ ਜੀ। ਬਾਕੀ ਏਕਮ ਨੂੰ ਸਕੂਲ ਨੂੰ ਆਪਾਂ ਤਿਆਰ ਕਰਤਾ, ਰੋਟੀ ਵਗੈਰਾ ਉਹਦੀ ਬਣਾ ਦਿੱਤੀ ਹੈਗੀ। ਤੇ ਵੈਨ ਉਹਦੀ ਆਉਣ ਵਾਲੀ ਹੈ ਜੀ। ਤੇ ਇੱਥੇ ਨਾ ਮੈਂ ਕਾਲਾ ਨੂਣ ਲਿਆਂਦਾ ਹੈਗਾ, ਕਾਲੀਆਂ ਮਿਰਚਾਂ ਤੇ ਕਾਲਾ ਨੂਣ ਰਗੜਿਆ ਹੋਇਆ ਜੀ, ਮਿਕਸ ਕਰਿਆ ਹੋਇਆ। ਇਹਦੇ ਵਿੱਚ ਨਾ ਚਿੱਟਾ ਨੂਣ ਮਿਲਾ ਰਹੀ ਹਾਂ ਜੀ ਦਹੀਂ ਲੱਸੀ ਚ ਪਾਉਣ ਨੂੰ। ਇਹਦੇ ਨਾਲ ਇਹ ਦੁੱਗਣਾ ਸਵਾਦ ਬਣ ਜੂਗਾ। ਬਾਕੀ ਕੰਮ ਧੰਦੇ ਆਪਣੇ ਹਜੇ ਸਾਹ ਤੇ ਪੀ ਕੇ ਦੁਬਾਰੇ ਵਾਲੀ, ਫਿਰ ਮੈਂ ਜਿਹੜਾ ਗੋਹਾ ਕੂੜਾ ਸੁੱਟਣ ਜਾਊਂਗੀ, ਕਿਉਂਕਿ ਜੇ ਆਪਣੇ ਘਰੋਂ ਇੱਕ ਜਾਣੇ ਨੇ ਜਾਣਾ ਹੁੰਦਾ ਦੁਕਾਨ ਤੇ ਹਨਾ, ਫਿਰ ਪਹਿਲਾਂ ਬੱਚਿਆਂ ਨੂੰ ਤਿਆਰ ਕਰਦੇ ਆ, ਫਿਰ ਦੁਕਾਨ ਵਾਲੇ ਨੂੰ ਤਿਆਰ ਕਰਨਾ ਹੁੰਦਾ ਹੈ, ਕਿਉਂਕਿ ਦੁਕਾਨ ਤੇ ਜ਼ਿਆਦਾ ਲੇਟ ਨਹੀਂ ਕਰ ਸਕਦੇ ਹਨਾ, ਫਿਰ ਗਾਹਕ ਮੁੜਦੇ ਨੇਗੇ। ਤੇ ਹੁਣ ਆਪਾਂ ਤੁਹਾਨੂੰ ਠਹਿਰ ਕੇ ਕਿਸੇ ਹੋਰ ਕੰਮ ਧੰਦੇ ਨਾਲ ਮਿਲਾਂਗੇ, ਠੀਕ ਹੈ। ਹੈਲੋ ਜੀ, ਹਾਂਜੀ, ਇੱਥੇ ਪਾ ਰਹੇ ਨੇ ਜੀ ਪਾਪਾ ਜੀ ਤੇ ਏਕਮ ਦੇ ਡੈਡੀ ਕਣਕ, ਤੇ ਕਣਕ ਜਿਹੜੀ ਮੰਡੀ ਦੇ ਵਿੱਚ ਸਿੱਟ ਰਹੇ ਨੇ ਜੀ। ਤੇ ਬਾਕੀ ਜਿਹੜਾ ਕੁਛ ਕੁ ਲੈ ਗਏ, ਅੱਧੀ ਕੁ ਰਹਿ ਗਈ ਹੈਗੀ, ਤੇ ਇਹ ਭਰ ਰਹੇ ਆ ਦੋਨੋਂ ਜਾਣੇ। ਤੇ ਅੱਗੇ ਤਾਂ ਜਿਹੜੇ ਅਸੀਂ ਜੀ ਕਣਕ ਮੈਂ ਭਰਾ ਦਿੰਦੀ ਹੁੰਦੀ ਸੀ, ਪਰ ਇਸ ਟਾਈਮ ਜਿਹੜਾ ਗਾ ਮੇਰੇ ਕੰਮ ਬਹੁਤ ਜ਼ਿਆਦਾ ਉਲਝਿਆ ਪਿਆ ਗਾ, ਕਿਉਂਕਿ ਵਿੱਚ ਪਸ਼ੂਆਂ ਪਸ਼ੂਆਂ ਦਾ ਹੋ ਜਾਂਦਾ ਹੈ ਨਾ, ਫਿਰ ਚੁੱਲ੍ਹੇ ਦਾ ਹੋ ਜਾਂਦਾ ਹੈਗਾ। ਅਤੇ ਹਜੇ ਆਪਾਂ ਪੋਚਾ ਵਗੈਰਾ ਨਹੀਂ ਲਾਉਂਦੇ ਜੀ, ਕਿਉਂਕਿ ਹੁਣ ਕਣਕ ਦੀ ਜਿਹੜੀ ਗਰਦ ਹੈਗੀ ਜਦੋਂ ਭਰਦੇ ਆ, ਮਿੱਟਾ ਜਿਹੜਾ ਸਾਰਾ ਅੰਦਰ ਜਾਈ ਜਾਂਦਾ ਹੈਗਾ। ਅਤੇ ਆਪਾਂ ਸ਼ਾਮ ਨੂੰ ਦੇਖਾਂਗੇ, ਹੁਣ ਦਵਾ ਦਵ ਆਪਾਂ ਕੰਮ ਕਰਕੇ ਰੱਖਾਂਗੇ ਉਤਲੇ ਸਾਰੇ, ਅਤੇ ਪੋਚੇ ਪੂਚੇ ਜਿਹੜੇ ਆਪਾਂ ਸ਼ਾਮ ਨੂੰ ਲਾਵਾਂਗੇ। ਅਤੇ ਇੱਥੇ ਟਰਾਲੀ ਜਿਹੜੀ ਲਗਭਗ ਭਰ ਚੁੱਕੀ ਹੈ ਜੀ, ਪਾਪਾ ਜੀ ਕਰ ਰਹੇ ਨੇ ਸਾਰੀ ਕਣਕ ਅੱਗੇ, ਅਤੇ ਬਸ ਡਾਲਾ ਲਾ ਕੇ ਉਸ ਤੋਂ ਬਾਅਦ ਜਿਹੜੇ ਕੋਈ ਪੰਜ ਸੱਤ ਪੀਪੇ ਹੋਰ ਪੈਣਗੇ ਉਹ ਪਾ ਲੈਣਗੇ। ਹੈਲੋ, ਹਾਂਜੀ, ਕਣਕ ਜਿਹੜੀ ਮੰਡੀ ਸਿੱਟ ਦਿੱਤੀ ਹੈਗੀ ਤੇ ਵਿਹੜਾ ਜਿਹੜਾ ਵਿਹਲਾ ਹੋ ਗਿਆ, ਪਰ ਗਰਦਾ ਗੱਪਾ ਜਿਹੜਾ ਬਹੁਤ ਜ਼ਿਆਦਾ ਜੀ। ਹੁਣ ਆਪਾਂ ਇਹਨੂੰ ਸਾਰੇ ਨੂੰ ਸਮੇਟ ਦਈਏ। ਤੇ ਟਾਈਮ ਜਿਹੜਾ ਸਾਢੇ ਪੰਜ ਦੇ ਹੋ ਗਏ ਸ਼ਾਮ ਦੇ, ਤੇ ਬਿਲਕੁਲ ਵੀ ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗਿਆ ਜੀ। ਉਸ ਤੋਂ ਬਾਅਦ ਕੰਮ ਜਿਹੜੇ ਬਹੁਤ ਜ਼ਿਆਦਾ ਹੋਏ ਪਏ ਸੀ ਜੀ, ਕੰਮ 'ਤੇ ਕੰਮ ਚੜ੍ਹਿਆ ਪਿਆ ਸੀਗਾ ਅਤੇ ਵੀਡੀਓ ਆਪਾਂ ਨਹੀਂ ਬਣਾਈ ਜੀ। ਹੁਣ ਵੀਡੀਓ ਬਣਾਉਣੀ ਆ। ਕਣਕ ਸਾਰੀ ਵਗ ਗਈ ਸੀ ਮੰਡੀ ਅਤੇ ਹੁਣ ਕਹਿੰਦੇ ਵੀ ਤੁਲੀ ਜਾਂਦਾ, ਫੋਨ ਕਰਿਆ ਸੀਗਾ। ਹਾਂਜੀ, ਫੋਨ ਕਰਿਆ ਸੀ ਵੀ ਕਹਿੰਦੇ ਵੀ ਹੁਣ ਤੁਲੀ ਜਾਂਦੀ ਕਣਕ, ਬਸ ਸਾਢੇ ਕੁ ਛੇ ਵਜੇ ਨੂੰ ਤੁਲ ਜੂਗੀ। ਅਤੇ ਹੁਣ ਆਪਾਂ ਇੱਥੇ ਝਾੜੂ ਮਾਂਜਾ ਕਰਦੇ ਜੀ। ਦਾਲ ਮੈਂ ਮੂੰਗੀ ਧਰ ਦਿੱਤੀ ਹੈਗੀ ਅਤੇ ਮੂੰਗੀ ਦਾਲ ਧਰ ਕੇ ਆਪਾਂ ਪਾਥੀਆਂ ਲਾ ਦਿੱਤੀਆਂ ਨੇ, ਚੁੱਲ੍ਹੇ 'ਤੇ ਧਰੀ ਹੈਗੀ। ਅਤੇ ਹੁਣ ਮੈਂ ਸਾਰੇ ਜਿਹੜਾ ਝਾੜੂ ਮਾਂਜਾ ਕਰਦੀ ਹਾਂ ਅਤੇ ਅੰਦਰ ਵੀ ਪੋਚਾ ਲਾਉਂਗੀ, ਕਿਉਂਕਿ ਸਵੇਰੇ ਫਿਰ ਕੰਮ ਨੂੰ ਜੀਅ ਨਹੀਂ ਕਰਦਾ ਜਦੋਂ ਗੰਦਾ ਜਿਹਾ ਹੋਵੇ। ਅਤੇ ਹੁਣ ਸ਼ਾਮ ਨੂੰ ਜ਼ਰੂਰ ਬਿੰਦ ਲੇਟ ਪੈ ਜਾਂਗੇ, ਚੱਲ ਘੰਟਾ, ਜਿੱਥੇ ਨੌ ਵੱਜਣਗੇ ਚੱਲ ਦਸ ਵੱਜ ਜਾਣਗੇ। ਅਤੇ ਪਰ ਹੁਣ ਮੈਂ ਸਾਰਾ ਝਾੜੂ ਪੋਚਾ ਜਿਹੜਾ ਕਰਕੇ ਪਾਉਂਗੀ। ਬੈਕ ਕੈਮਰਾ ਕਰਕੇ ਦਿਖਾਉਣੀ ਤੁਹਾਨੂੰ ਕਿੰਨਾ ਗੰਦਾ ਹੈਗਾ। ਵੈਸੇ ਤਾਂ ਸਾਰਾ ਵਿਹਲਾ ਹੋ ਗਿਆ, ਪਰ ਕਣਕ ਚੱਕੀ ਕਰਕੇ ਜਿਹੜਾ ਗੰਦਾ ਬਹੁਤ ਹੈਗਾ। ਅਤੇ ਹੁਣ ਮੈਂ ਇਹਨੂੰ ਦਵਾ ਦਵਾ ਜਿਹੜਾ ਸਮੇਟਦਾ, ਫਿਰ ਉਸ ਤੋਂ ਬਾਅਦ ਤੁਹਾਨੂੰ ਜੀ। ਲਓ ਜੀ, ਸੁੰਬਰ ਆਪਾਂ ਸਾਰਾ ਦਿੱਤਾ ਹੈਗਾ ਅਤੇ ਹੁਣ ਆਪਾਂ ਜਿਹੜੀ ਢੇਰੀ ਲਾਈ ਹੈਗੀ ਉਹਨੂੰ ਸਿੱਟ ਕੇ ਆਉਣੇ ਹੈਗੇ ਬਾਹਰ। ਇਹਦੇ ਵਿੱਚ ਨਾ ਇਹ ਕਣਕ ਹੈ, ਇਸ ਕਰਕੇ ਆਪਾਂ ਇਹਨੂੰ ਕੀੜਿਆਂ, ਆਪਣੇ ਬਾਹਰ ਪਸ਼ੂਆਂ 'ਚ ਕੀੜਿਆਂ ਦਾ ਪਾਉਣਾ ਗਾ ਅਤੇ ਉਹਦੇ ਉੱਤੇ ਸਿੱਟ ਆਵਾਂਗੇ ਅਤੇ ਕੀੜੇ ਜਿਹੜੇ 'ਚ ਕਣਕ ਚੁੱਕ ਲੈਣਗੇ। ਇਹਨਾਂ ਨੂੰ ਚੁੱਲ੍ਹੇ 'ਚ ਲਾਵਾਂਗੇ ਧਾਗੇ ਜੀ। ਲਓ ਜੀ, ਇਹ ਹੈਗਾ ਜੀ ਆਪਣੇ ਕੀੜਿਆਂ ਦਾ ਪਾਉਣ ਅਤੇ ਇੱਥੇ ਜਿਹੜੀ ਆਪਾਂ ਇਹਨੂੰ ਸਿੱਟ ਦਾਂਗੇ।
ਲਓ ਜੀ, ਉਸ ਤੋਂ ਬਾਅਦ ਆਪਾਂ ਜਿਹੜਾ ਅੰਦਰੋਂ ਝਾੜੂ ਚੱਪਾ ਕੱਢ ਲਿਆ ਸੀ, ਸਾਰੇ ਲਗਭਗ ਪੋਚਾ ਵੀ ਲਾ ਦਿੱਤਾ ਜੀ ਸਾਰੇ ਕਮਰਿਆਂ 'ਚ, ਗੈਲਰੀ 'ਚ, ਮੂਹਰੇ, ਅਤੇ ਬਸ ਆਹ ਇਕੱਲਾ ਕੂਲਰ ਕੰਨੀ ਥੋੜ੍ਹੀ ਜਗ੍ਹਾ ਜਿਹੜੀ ਇਹੀ ਰਹਿ ਗਈ ਹੈਗੀ। ਅਤੇ ਉਸ ਤੋਂ ਬਾਅਦ ਕੋਈ ਵੀਡੀਓ ਬਣਾਉਣ ਵਾਲਾ ਨਹੀਂ ਸੀ ਘਰੇ, ਕਿਉਂਕਿ ਸਾਰੇ ਬਿਜੀ ਨੇ ਹੈ ਨਾ, ਖੇਤ ਗਏ ਨੇਗੇ, ਪਾਪਾ ਜੀ ਮੰਡੀ ਦੇ ਵਿੱਚ ਨੇਗੇ ਅਤੇ ਇੱਕ ਮੇਰੇ ਡੈਡੀ ਗਏ ਨੇ ਜੀ ਖੇਤ, ਉੱਧਰ ਮੋਟਰਾਂ ਛੱਡੀਆਂ ਹੋਈਆਂ ਨੇਗੀਆਂ। ਅਤੇ ਉੱਧਰੋਂ ਮੇਰਾ ਹਜੇ ਪਸ਼ੂਆਂ ਨੂੰ ਪਾਣੀ ਧਾਣੀ ਜਿਹੜਾ ਪਿਆਉਣ ਵਾਲਾ ਪਿਆ ਗਾ। ਟਾਈਮ ਹੈ ਜਿਹੜਾ ਸਾਢੇ ਛੇ ਹੋ ਗਏ ਨੇ ਜੀ। ਅਤੇ ਅੱਜ ਤਾਂ ਬਸ ਪੁੱਛ ਹੀ ਨਾ ਜੀ ਪੋਚਿਆਂ ਨੂੰ ਜਿਹੜੀ ਰਾਤ ਹੋ ਗਈ ਹੈਗੀ, ਅਤੇ ਰਾਤ ਨੂੰ ਪੋਚੇ ਲਾਉਣਾ ਬਸ ਇੱਕ ਮਜਬੂਰੀ ਹੋ ਗਈ ਜੀ। ਅਤੇ ਕਿਉਂਕਿ ਹੈ ਨਾ ਫਿਰ ਨਹੀਂ ਲੋਟ ਆਉਂਦੇ ਕੰਮ ਧੰਦੇ, ਸਵੇਰੇ ਦੂਜੇ ਦਿਨ ਫਿਰ ਕੰਮ ਨੂੰ ਜੀਅ ਨਹੀਂ ਕਰਦਾ ਹੈਗਾ ਗਾ। ਐਵੇਂ ਲੱਗਦਾ ਗਾ ਵੀ ਬਸ ਕੰਮ ਨਾ ਕਰੀਏ, ਹੱਡ ਪੈਰ ਜਿਹੇ ਟੁੱਟੀ ਜਾਂਦੇ ਹੈਗੇ ਗੰਦੇ ਨੂੰ ਦੇਖ ਕੇ, ਘਰ ਗੰਦਾ ਦੇਖ ਕੇ।
ਤੇ ਜੇਕਰ ਘਰ ਦੀ ਵਧੀਆ ਸਫਾਈ ਹੋਵੇ ਤਾਂ ਦੂਜੇ ਦਿਨ ਜਿਹੜਾ, ਹਾਲਾਂਕਿ ਪੋਚੇ ਤਾਂ ਚਲੋ ਜੀ ਕੱਲ੍ਹ ਨੂੰ ਵੀ ਲਾਉਣੇ ਪੈਣਗੇ, ਪਰ ਇੱਕ ਵਾਰ ਹੈ ਨਾ ਸਵੇਰ ਨੂੰ ਜਦੋਂ ਨੂੰ ਉੱਠਾਂਗੇ ਆਪਾਂ ਸਾਫ਼ ਹੋਊਗਾ। ਤੇ ਅੱਜ ਦਾ ਦਿਨ ਤਾਂ ਚਲੋ ਜਿਹੜਾ ਹੈ ਨਾ ਭੱਜ ਦੌੜ ਦੇ ਵਿੱਚ ਲੰਘਿਆ ਹੀ ਹੈ। ਤੇ ਲਓ ਸਵੇਰ ਤਾਂ ਆਪਾਂ ਜਿਹੜਾ ਟਾਈਮ ਨਾਲ ਸਾਰੇ ਕੰਮ ਕਰ ਲਵਾਂਗੇ, ਕਿਉਂਕਿ ਸਵੇਰੇ ਚਿਰ ਨਹੀਂ ਲੱਗਣਾ ਪੋਚਿਆਂ ਪੂਚਿਆਂ 'ਤੇ। ਤੇ ਹੁਣ ਜਿਹੜਾ ਗਾ ਪਸ਼ੂਆਂ ਨੂੰ ਪਾਣੀ ਪਿਆਉਂਗੀ ਜੀ ਇਸ ਤੋਂ ਬਾਅਦ ਮੈਂ। ਤੇ ਬਾਕੀ ਹਜੇ ਮੇਰਾ ਆਟਾ ਊਟਾ ਗੁੰਨਣ ਵਾਲਾ ਪਿਆ ਗਾ। ਤੇ ਦਾਲ ਮੈਂ ਜਿਹੜਾ ਇੱਕ ਦੋ ਵਾਰ ਵਿੱਚ ਦੀ ਵੇਖ ਲਈ ਸੀ, ਦਾਲ ਆਪਣੀ ਬਣ ਚੁੱਕੀ ਹੈਗੀ। ਤੇ ਬਾਕੀ ਜਿਹੜੇ ਭੈਣ ਭਰਾ ਚੈਨਲ ਨੂੰ ਸਪੋਰਟ ਕਰ ਰਹੇ ਆ ਜੀ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਹੈ। ਤੇ ਅੱਗੇ ਵੀ ਭੈਣ ਭਰਾਵਾਂ ਨੂੰ ਰਿਕੁਐਸਟ ਹੈ ਜੀ, ਪਲੀਜ਼ ਆਪਣੀ ਸਪੋਰਟ ਹੈ ਜਿਹੜੀ ਚੈਨਲ ਨੂੰ ਬਣਾਈ ਰੱਖਿਓ। ਤੇ ਬਾਕੀ ਜਿਹੜੇ ਭੈਣ ਭਰਾ ਨਵੇਂ ਆ, ਦੁਬਾਰਾ ਫੇਰ ਜਿਹੜੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਵੀ ਕਰਿਓ ਜੀ। ਜੇਕਰ ਵੀਡੀਓ ਥੋੜ੍ਹੀ ਜਿਹੀ ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਇਸੇ ਦੇ ਨਾਲ ਆ ਜਿਹੜਾ ਆਪਾਂ ਵੀਡੀਓ ਕਰਦੇ ਹਾਂ ਜੀ ਐਂਡ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਆ ਤੁਹਾਨੂੰ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ।